ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਵੀਰੇ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਟਰੈਕਟਰਾਂ ਦੇ ਨਵੇਂ ਤੋਂ ਨਵੇਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਅੱਜ ਜਮਾ ਓਰੀਜਨਲ ਪੰਜ ਸੌ ਪਚਾਸੀ Mahindra D I tractor sale ਵਾਸਤੇ ਆ। ਜਿਹੜੇ ਬਾਈ ਦਾ ਟਰੈਕਟਰ ਆ, ਉਹਦੇ ਨਾਲ ਮਿਲਿਆਉਂਦੇ ਆ ਤੁਹਾਨੂੰ। ਹੋਰ ਬਾਈ ਜੀ?
ਕੀ ਹਾਲ ਹੈ ਜੀ?
ਹਾਂ, ਕਿੰਨਾ ਮਾਡਲ ਆ ਬਾਈ ਟਰੈਕਟਰ ਇਹ?
ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਜੀ। ਤੇ ਮਾਡਲ ਵੀਰੇ ਹੈਗਾ ਉੱਨੀ ਸੌ ਅਠਾਨਵੇਂ ਜੀ।
ਠੀਕ ਹੈ ਬਾਈ,
ਪੰਜਾਬ ਨੰਬਰ ਹੈ, ਪਟਿਆਲੇ ਦਾ ਨੰਬਰ ਹੈ ਜੀ, ਪੀ ਬੀ ਗਿਆਰਾਂ।
ਸਾਰਾ ਓਰੀਜਨਲ ਆ।
ਸਾਰਾ ਟਰੈਕਟਰ ਰੀਜਨਲ ਹੈ ਜੀ। ਸ਼ੋ ਬਾਡੀ ਮਗਰੈਟਾਂ ਤੇ ਮਾੜਾ ਮਾੜਾ ਪਹਿਲਾਂ ਤੋਂ ਹੋਇਆ ਹੋਇਆ, ਮਾੜਾ ਮਾੜਾ ਜਿਹਾ ਪਤਾ ਨਹੀਂ ਲੱਗਦਾ, ਵਿੱਚੇ ਘੋਲਿਆ ਮਿਲਿਆ ਪਿਆ। ਬਾਕੀ ਟਰੈਕਟਰ ਸਾਰਾ ਰੀਜਨਲ ਹੈ ਜੀ, ਕੋਈ ਮਗਰੈਟ ਖਰੇ ਨਹੀਂ ਹੋਈ ਜੀ ਮਗਰੈਟ।
ਟਾਇਰਾਂ ਦੀ ਗੱਲ ਕਰੀਏ ਬਾਈ,
ਟਾਇਰ ਬਈ, ਟਾਇਰ ਦਿਖਾ ਦਿਓ ਜੀ। ਟਾਇਰ ਮਗਰਲੇ ਟਾਇਰ ਤਾਂ ਹੈਗੇ ਅੱਧੇ ਕੁ ਜੀ, ਮੰਨ ਲਓ ਪੰਜਾਹ ਕੁ ਪੈਸੇ। ਤੇ ਮੂਹਰਲੇ ਟਾਇਰ ਦਿਖਾ ਦੇ ਬਈ, ਮੂਹਰਲੇ ਜਮਾ ਨਵੇਂ ਨੇ ਜੀ ਹਜੇ। ਗੁੱਡੀਅਰ ਦੇ ਟਾਇਰ ਨੇ ਜੀ, ਮੰਨ ਲਓ ਪੱਕੇ ਚਾਰੇ ਟਾਇਰ ਗੁੱਡੀਅਰ ਦੇ ਨੇ। ਤੇ ਦਿਖਾ ਦੇ ਬਾਡੀ ਬੂਡੀ ਤੋਂ ਦਿਖਾ ਦੇ, ਸਾਰਾ ਟਰੈਕਟਰ ਰੀਜਨਲ ਆ। ਗੇਅਰ ਗੂਰ ਲਵੋ ਦਿਖਾ ਦੇ, ਆ ਪੈਰਦਾਨ ਦਿਖਾ ਦੇ ਬਈ। ਸੈਲਫ ਸਟਾਰਟ ਆ ਜੀ। ਤੇ ਪਿੱਛੋਂ ਲਿੰਕਾਂ ਲੁੰਕਾਂ ਤੋਂ ਦਿਖਾ ਦੇ ਬਈ। ਥੋੜਾ ਜਿਹਾ ਅੰਦਰ ਖੜਨ ਕਰਕੇ ਹਨੇਰਾ ਆਇਆ ਪੈਂਦਾ। ਸਾਫ ਆ ਬਈ। ਆ ਮੰਨ ਲਓ ਲਿੰਕਾਂ ਲੁੰਕਾਂ ਤੋਂ ਪੂਰਾ ਰਿੰਬਾ ਰੁੰਬਾਂ ਦੇ ਪਿੱਛੇ ਮਗਰਿਆਟ ਦਿਖਾ ਦੇ, ਕੋਈ ਮਗਰਿਆਟ ਖਰੇ ਖੁਰੇ ਨਹੀਂ ਹੋਏ, ਸਾਰੇ ਸਾਫ ਨੇ ਮਗਰਿਆਟ।
ਨੰਬਰ ਪੰਜਾਬ ਆ ਬਈ ਇਹਦਾ।
ਨੰਬਰ ਪੰਜਾਬ ਜੀ, ਪੀ ਬੀ ਗਿਆਰਾਂ ਜੀ।
ਇੱਧਰ ਦਿਖਾ ਮੰਤਰੀ ਮਾੜਾ ਜਿਹਾ।
ਬੰਪਰ ਬੰਪਰ ਲੱਗਿਆ ਹੋਇਆ ਬਈ ਜੋ ਇਹਦੇ ਨਾਲ ਨਾਲ ਦਾ ਆਉਂਦਾ। ਮੂਹਰੋਂ ਜਾਲੀ ਜੂਲੀ ਦਿਖਾ ਦੇ ਆ ਸਾਰੀ।
ਜੇ ਰੇਟ ਦੀ ਗੱਲ ਕਰੀਏ ਜੀ?
ਰੇਟ ਬਈ ਇਹਦਾ ਡਿਮਾਂਡ ਕਰਦੇ ਇੱਕ ਲੱਖ ਸੱਤਰ ਕੁ ਹਜ਼ਾਰ ਰੁਪਈਆ ਜੀ।
ਠੀਕ ਹੈ,
ਹਾਂ ਜੀ, ਬਾਕੀ ਕੋਈ ਨਹੀਂ, ਮੌਕੇ ਤੇ ਕਰ ਦਾਂਗੇ ਮਾਨਤਾਨ।
ਠੀਕ ਹੈ ਬਾਈ, ਠੀਕ ਹੈ ਬਾਈ।
ਹਾਂ ਜੀ ਹਾਂ, ਕੋਈ ਕਮੀ ਪੇਸ਼ੀ ਨਹੀਂ ਹੈਗੀ ਇੰਜਨ ਗੇਅਰ ਚ, ਚਾਹੇ ਬਾਈ ਬਾਹ ਕੇ ਲੈ ਜੇ ਕੋਈ। ਫੁੱਲ ਜ਼ਿੰਮੇ ਹਾਂ ਜੀ ਹਾਂ ਜੀ ਹਾਂ, ਫੁੱਲ ਜ਼ਿੰਮੇਵਾਰੀ ਵਾਲਾ, ਕੋਈ ਐ ਨਹੀਂ ਹੈਗਾ ਕੋਈ ਬਾਜ਼ ਸਾਜ਼ ਕਰਦਾ ਹੋਊ ਜਾਂ ਕਿਤੋਂ ਕੋਈ ਲੀਕ ਹੋਊਗਾ।
ਬਾਕੀ ਬਾਈ ਟਰੈਕਟਰ ਨਾਲ ਤੁਹਾਨੂੰ ਚਲਾ ਕੇ ਬਾਕੀ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ।
ਟਰੈਕਟਰ ਸੁੱਕਾ ਪਿਆ ਜੀ ਸਾਰਾ।
ਇਹ ਅੰਦਰ ਖੜਨ ਘਰ ਨੂੰ ਥੋੜਾ ਹਨੇਰਾ ਆਇਆ ਉਹਦੇ ਕਰਕੇ ਹਨਾ।
ਨੇਰੇ ਜੇ ਕਰਕੇ ਹਾਂ, ਅੰਦਰ ਬਰਾਂਡੇ 'ਚ ਖੜਾ ਬਾਈ ਅੰਦਰ ਲਵੇ।
ਐਡਰੈਸ ਕੀ ਹੈ ਜੀ ਆਪਣਾ?
ਐਡਰੈਸ ਵੀਰੇ ਪਿੰਡ ਆਪਣਾ ਹੈਗਾ ਜੀ ਕਲਾਰ ਖੁਰਦ, ਜ਼ਿਲ੍ਹਾ ਸੰਗਰੂਰ ਆ ਜੀ।
ਠੀਕ ਹੈ ਬਾਈ,
ਸੰਗਰੂਰ ਤੋਂ ਸੁਨਾਮ ਰੋਡ ਦੇ ਉੱਤੇ ਪਿੰਡ ਆ ਜੀ ਆਪਣਾ ਕਲਾਰਾ। ਤੇ ਫੋਨ ਨੰਬਰ ਹੈਗਾ ਵੀਰੇ ਮੇਰਾ ਨੜਿਨਵੇਂ ਇੱਕ ਸੌ ਉਣੰਜਾ ਛਿਆਹਠ ਇੱਕ ਸੌ ਤਰਵੰਜਾ ਜੀ।
ਇੱਕ ਵਾਰੀ ਹੋਰ ਦੱਸ ਦਿਓ ਨੰਬਰ।
ਮੋਬਾਈਲ ਨੰਬਰ ਹੈਗਾ ਜੀ ਨੜਿਨਵੇਂ ਇੱਕ ਸੌ ਉਣੰਜਾ ਛਿਆਹਠ ਇੱਕ ਸੌ ਤਰਵੰਜਾ ਜੀ।
ਬਾਕੀ ਵੀਰੇ ਬਾਈ ਦਾ ਨੰਬਰ ਨੀਚੇ ਆਪਾਂ ਟਾਈਟਲ ਦੇ ਵਿੱਚ ਪਾਵਾਂਗੇ, ਉਹ ਤੇ ਫੋਨ ਕਰਕੇ ਤੁਸੀਂ ਮਹਿੰਦਰਾ ਪੰਜ ਸੌ ਪਚਾਸੀ ਖਰੀਦ ਸਕਦੇ ਹੋ।
ਹਾਂ ਜੀ।
ਧੰਨਵਾਦ ਸਰ ਜੀ।